ਪਿੰਡ ਭਾਮ ਵਿਖੇ ਸੁਰਿੰਦਰ ਸਿੰਘ ਸੋਢੀ ਮੈਮੋਰੀਅਲ ਕਲੱਬ ਵੱਲੋਂ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਅਤੇ ਇਲਾਕੇ ਦੇ ਸਹਿਯੋਗ ਨਾਲ ਨੌਜਵਾਨ ਸਪੋਰਟਸ ਕਲੱਬ ਭਾਮ ਵੱਲੋਂ ਸਰਦਾਰ ਸੁਰਿੰਦਰ ਸਿੰਘ ਸੋਢੀ ਭਾਮ ਦੀ ਯਾਦ ਵਿੱਚ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ 5 ਜਨਵਰੀ ਤੋਂ 14 ਜਨਵਰੀ ਤੱਕ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਕਲੱਬ ਪ੍ਰਧਾਨ ਗੁਰਦੀਪ ਸਿੰਘ ਥਾਪਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਦੌਰਾਨ ਆਲ ਓਪਨ ਫੁੱਟਬਾਲ ਦੀਆਂ 8 ਟੀਮਾਂ ਅਤੇ ਪਿੰਡ ਪੱਧਰ ਦੀਆਂ 32 ਟੀਮਾਂ ਹਿੱਸਾ ਲੈਣਗੀਆਂ। ਅੱਜ ਡਾਕਟਰ ਇਸ਼ਾਂਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ ਅਤੇ ਜਥੇਦਾਰ ਹਰੀ ਸਿੰਘ ਜਸਵਾਲ ਭਾਮ ਵੱਲੋਂ ਸਾਲਾਨਾ ਫੁੱਟਬਾਲ ਟੂਰਨਾਮੈਂਟ ਦਾ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਗਿਆ। ਕਲੱਬ ਪ੍ਰਧਾਨ ਗੁਰਦੀਪ ਸਿੰਘ ਥਾਪਾ ਨੇ ਦੱਸਿਆ ਕਿ 14 ਜਨਵਰੀ ਨੂੰ ਫਾਈਨਲ ਵਾਲੇ ਦਿਨ ਮੁੱਖ ਮਹਿਮਾਨ ਡਾਕਟਰ ਰਾਜ ਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਜੇਤੂ ਅਤੇ ਉਪ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਨਗੇ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਦਾ ਉਦਘਾਟਨੀ ਮੈਚ ਪੁੰਗਰਨੀ ਅਤੇ ਡਾਂਡੀਆ ਵਿਚਕਾਰ ਕਰਵਾਇਆ ਗਿਆ, ਜਿਸ ਵਿੱਚ ਪਿੰਡ ਪੁੰਗਰਨੀ ਦੀ ਟੀਮ ਜੇਤੂ ਰਹੀ। ਕਲੱਬ ਪੱਧਰ ਮੈਚ 6 ਜਨਵਰੀ ਨੂੰ 2 ਵਜੇ ਭਾਮ FC Guru Gobind Singh Khalsa college Mahilpur ਵਿਚਕਾਰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਸਰਪ੍ਰਸਤ ਜਥੇਦਾਰ ਹਰੀ ਸਿੰਘ ਜਸਵਾਲ ਭਾਮ, ਪ੍ਰਧਾਨ ਗੁਰਦੀਪ ਸਿੰਘ ਥਾਪਾ, ਸੁਨੀਲ ਕੁਮਾਰ ਮੀਤ ਪ੍ਰਧਾਨ, ਮਾਸਟਰ ਜਸਵਿੰਦਰ ਸਿੰਘ ਜਸਵਾਲ ਸੈਕਟਰੀ, ਸਰਪੰਚ ਪਰਵਿੰਦਰ ਸਿੰਘ ਜਸਵਾਲ ਖਜ਼ਾਨਚੀ, ਬਲਪ੍ਰੀਤ ਸਿੰਘ ਨਿਊਜ਼ੀਲੈਂਡ, ਸਤਪਾਲ ਸਿੰਘ ਬਿੱਟੂ, ਦਲਜੀਤ ਸਿੰਘ ਨੀਟਾ, ਰਜਿੰਦਰ ਸਿੰਘ ਫੌਜੀ, ਹਨੀ ਜਸਵਾਲ, ਮਨਹੋਰ ਸਿੰਘ ਜਸਵਾਲ, ਸਤਨਾਮ ਸਿੰਘ ਸੱਤੀ ਇਟਲੀ, ਜਸਵਿੰਦਰ ਸਿੰਘ ਅਮਰੀਕਾ, ਭੀਸ਼ਮ ਸਿੰਘ ਅਮਰੀਕਾ, ਰਿਆਜ਼ ਮੁਹੰਮਦ, ਬਲਵਿੰਦਰ ਸਿੰਘ ਜਸਵਾਲ, ਕਰਮਵੀਰ ਸਿੰਘ ਪੰਚ, ਗੋਪਾਲ ਸਿੰਘ ਪੰਚ, ਬਲਵੀਰ ਸਿੰਘ ਪੰਚ, ਜਤਿੰਦਰ ਕੁਮਾਰ ਸੋਨੀ, ਅਜੈ, ਪ੍ਰਦੀਪ ਸਿੰਘ ਫਰਾਂਸ, ਗੁਰਵਿੰਦਰ ਸਿੰਘ, ਹਰਵਿੰਦਰ ਸਿੰਘ, ਗੁਰਪ੍ਰੀਤ ਸਿੰਘ ਗੋਪੀ ਜਸਵਾਲ, ਰਣਜੀਤ ਕੌਰ ਬਲਾਕ ਸੰਮਤੀ ਮੈਂਬਰ ਭਾਮ, ਤਰਸੇਮ ਸਿੰਘ ਕੈਨੇਡਾ, ਬਲਜੀਤ ਸਿੰਘ ਪੰਚ, ਜਨਕ ਚੋਪੜਾ, ਰਸ਼ਪਾਲ ਚੋਪੜਾ, ਗੁਰਜਿੰਦਰ ਸਿੰਘ ਗੋਗੀ ਗ੍ਰੀਸ, ਰਾਜਾ ਗ੍ਰੀਸ, ਸਤਪਾਲ ਜੱਖੂ, ਜੀਤ ਰਾਮ ਪ੍ਰਧਾਨ, ਗੁਰਸੇਵਕ ਸਿੰਘ ਭਾਮ, ਬਲਜਿੰਦਰ ਬਿੰਦੂ, ਸੰਜੂ, ਲੱਡੂ, ਮਨਜੋਤ ਜਸਵਾਲ, ਚੰਨਾ ਭਾਮ, ਗਗਨ ਜਸਵਾਲ, ਜਸਵੀਰ ਸਿੰਘ ਕਾਕਾ ਆਦਿ ਹਾਜ਼ਰ ਸਨ। ਕੈਮਰਾਮੈਨ ਰੋਬਿਨ ਨਾਲ ਹੁਸ਼ਿਆਰਪੁਰ ਤੋਂ ਜਸਵਿੰਦਰ ਸਿੰਘ ਹੀਰ ਦੀ ਵਿਸ਼ੇਸ਼ ਰਿਪੋਰਟ।
ਕੇਵਲ ਜੀ, ਪਹਿਲਾਂ ਤਾਂ ਮੈਂ ਸਾਰੀ ਸਮੂਹ ਸੰਗਤ ਦਾ ਪੰਚਾਇਤ ਵੱਲੋਂ ਇੱਥੇ ਪਹੁੰਚਣ ਤੇ ਡਾਕਟਰ ਸਾਹਿਬ ਦਾ welcome ਆਖਦਾ, ਜੀ ਆਇਆਂ ਆਖਦਾ। ਸਾਡੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਦਾ ਜਿਹੜਾ ਉਦਘਾਟਨ ਹੈ, ਇੱਕ ਤਾਂ ਸਾਰਿਆਂ ਨੂੰ ਗੁਰਪੁਰਬ ਦੀ ਵਧਾਈ ਹੋਵੇ, ਕਿਉਂਕਿ ਅੱਜ ਬਹੁਤ ਚੰਗਾ ਦਿਨ ਹੈ ਕਿ ਮਹਾਰਾਜ ਦਾ ਦਿਨ ਹੈ, ਗੁਰਪੁਰਬ ਆ ਗੁਰੂ ਗੋਬਿੰਦ ਸਿੰਘ ਜੀ ਦਾ, ਸਾਰਿਆਂ ਨੂੰ ਪਤਾ। ਤੇ ਉਸ ਦੇ ਨਾਲ ਹੀ ਸਾਡੀ ਜਿਹੜੀ 7 ਲੱਖ ਦੀ ਗ੍ਰਾਂਟ ਡਾਕਟਰ ਸਾਹਿਬ ਨੇ ਸਾਨੂੰ ਦਿੱਤੀ ਸੀ, ਉਹ ਗਰਾਊਂਡ ਤੇ ਸਟੇਡੀਅਮ ਤਿਆਰ ਕਰਕੇ 7 ਲੱਖ ਰੁਪਈਆ ਅਸੀਂ ਕੰਪਲੀਟ ਕਰਕੇ ਲਾ ਦਿੱਤਾ ਤੇ ਉਹਦਾ ਵੀ ਅਸੀਂ ਅੱਜ ਉਦਘਾਟਨ ਕੀਤਾ। ਇਸ ਗੱਲ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਡਾਕਟਰ ਸਾਹਿਬ ਦਾ ਪੂਰੀ ਨਗਰ ਪੰਚਾਇਤ ਵੱਲੋਂ, ਪਤਵੰਤੇ ਸੱਜਣਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਡਾਕਟਰ ਰਾਜਕੁਮਾਰ ਜੀ, ਐਮਪੀ ਸਾਹਿਬ ਦਾ ਵੀ, ਕਿਉਂਕਿ ਉੱਦਾਂ ਤਾਂ ਡਿਮਾਂਡਾਂ ਰੱਖੀਆਂ ਜਾਂਦੀਆਂ ਆਉਣ ਤੇ। ਮੈਂ ਹਜੇ ਡਿਮਾਂਡ ਦੇਣੀ ਸੀ, ਡਾਕਟਰ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਕਿ 34 ਲੱਖ ਰੁਪਈਆ ਤੁਹਾਨੂੰ ਹੋਰ ਦੇ ਦਾਂਗੇ। ਅਸੀਂ ਤਾਂ ਹਜੇ ਕੰਮ ਗਿਣਾਣੇ ਤੇ ਐਦਾਂ ਦੇ ਐਮਐਲਏ ਸਾਨੂੰ ਕਿੱਥੋਂ ਲੱਭਣੇ ਨੇ? ਐਮਪੀ ਸਾਹਿਬ ਵੀ ਪੂਰੀ ਮਿਹਨਤ ਕਰਕੇ ਹਲਕੇ ਦੇ ਹਰ ਬੰਦੇ ਨਾਲ ਦਿਲੋਂ ਜੁੜੇ ਹੋਏ ਆ।
ਪਿੰਦਰ ਭਾਜੀ, ਸਾਡੇ ਨਵੇਂ ਚੁਣੇ ਸੰਮਤੀ ਮੈਂਬਰ ਸਾਡੇ ਭਾਬੀ ਜੀ ਮੈਡਮ ਰਣਜੀਤ ਕੌਰ ਜੀ, ਸਾਡੇ ਮੀਡੀਆ ਇੰਚਾਰਜ ਹਲਕਾ ਚੱਬੇਵਾਲ ਗੋਪੀ ਜੀ, ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਪਤਵੰਤੇ ਸੱਜਣ, ਸਾਡੇ ਯੂਥ ਕਲੱਬ ਦੇ ਮੈਂਬਰ ਜਸਵਿੰਦਰ ਮਾਸਟਰ ਜੀ, ਜੀਤ ਰਾਮ ਜੀ, ਸਾਰੇ ਹਰੀ ਸਿੰਘ ਜੀ, ਸਾਰੇ ਸਤਿਕਾਰਯੋਗ ਸਾਥੀ ਜਿਹੜੇ ਆਏ ਨੇ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਗੁਰਸੇਵਕ ਭਾਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਨੌਜਵਾਨ ਸਾਥੀਆਂ ਨੂੰ ਬਹੁਤ ਬਹੁਤ ਵਧਾਈ, ਜੋ ਕਿ ਗਰਾਊਂਡ ਦੇ ਲਈ 7 ਲੱਖ ਦੀ ਗ੍ਰਾਂਟ ਹੈ ਜੋ ਆਈ ਹੈ, ਉਸ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਮੈਂ ਇਸ ਦਾ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਤੇ ਸਭ ਤੋਂ ਜ਼ਿਆਦਾ ਧੰਨਵਾਦ ਤੁਹਾਡੇ ਸਾਰਿਆਂ ਦਾ ਜੋ ਤੁਸੀਂ ਸਾਨੂੰ ਇਸ ਲੈਵਲ ਤੱਕ, ਇਸ ਮੁਕਾਮ ਤੱਕ ਪਹੁੰਚਾਇਆ, ਜਿੱਥੇ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਤੁਹਾਡੇ ਲਈ ਬਹੁਤ ਸਾਰੇ ਕੰਮ ਕਰਾ ਸਕੀਏ। ਤੇ ਸਿਰਫ ਇਹੀ ਨਹੀਂ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 7 ਲੱਖ ਦੀ ਗੱਲ ਹੀ ਨਹੀਂ ਹੈ, ਇਹ ਤਾਂ ਪੂਰੇ ਹੋਰ ਵੀ ਤੁਹਾਡੇ ਲਈ ਜੋ ਹੈ ਗਰਾਊਂਡ ਦੇ ਲਈ 34 ਲੱਖ ਦੀ ਗ੍ਰਾਂਟ ਮਨਜ਼ੂਰ ਹੋਈ ਹੈ, ਉਸ ਦੇ ਲਈ ਵੀ ਤੁਹਾਨੂੰ ਬਹੁਤ ਬਹੁਤ ਵਧਾਈ। ਤਾਂ ਹੁਣ ਟੋਟਲ 41 ਲੱਖ ਰੁਪਈਆ ਹੋ ਗਿਆ। ਤੇ ਮੈਂ ਇਹ ਨਹੀਂ ਕਿ ਸਿਰਫ ਉੱਥੇ ਰੁਕਣੀ ਗੱਡੀ, ਜੇ ਉਸ ਤੋਂ ਬਾਅਦ ਵੀ ਹੋਰ ਗ੍ਰਾਂਟ ਦੀ ਵੀ ਲੋੜ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਉਹਦੇ ਲਈ ਵੀ ਹਾਜ਼ਰ ਹਾਂ ਤੁਹਾਡੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ ਦੀਆਂ ਸਭ ਸੰਗਤਾਂ ਨੂੰ, ਸਭ ਖਿਡਾਰੀਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਸਾਲਾਨਾ ਸੁਰਿੰਦਰ ਸਿੰਘ ਜੀ ਸੋਢੀ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ, ਜੋ ਕਿ ਹਰ ਸਾਲ ਨੌਜਵਾਨ ਸਪੋਰਟਸ ਕਲੱਬ ਭਾਮ ਵੱਲੋਂ ਸਮੂਹ ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ। ਇਸ ਵਾਰ ਇਸ ਟੂਰਨਾਮੈਂਟ ਦੇ ਵਿੱਚ 32 ਟੀਮਾਂ ਵਿਲੇਜ ਪੱਧਰ ਦੀਆਂ ਭਾਗ ਲੈ ਰਹੀਆਂ ਹਨ ਤੇ ਅੱਠ ਕਲੱਬ ਪੱਧਰ ਦੇ ਜਿਹੜੀਆਂ ਟੀਮਾਂ ਆ, ਉਹ ਪਾਰਟੀਸਪੇਟ ਕਰ ਰਹੀਆਂ ਹਨ। ਤੇ ਇਸ ਟੂਰਨਾਮੈਂਟ ਦੇ ਉਦਘਾਟਨ ਅੱਜ ਮਿਤੀ 5 ਜਨਵਰੀ 2026 ਨੂੰ ਹਲਕਾ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਜੀ ਚੱਬੇਵਾਲ ਵੱਲੋਂ ਕੀਤੇ ਗਏ ਤੇ ਇਸ ਟੂਰਨਾਮੈਂਟ ਦੇ ਫਾਈਨਲ ਮੁਕਾਬਲੇ ਮਿਤੀ 14 ਜਨਵਰੀ 2026 ਨੂੰ ਖੇਡੇ ਜਾਣਗੇ। ਤੇ ਇਨਾਮ ਵੰਡ ਦੀ ਸਮਾਰੋਹ ਦੀ ਪ੍ਰਧਾਨਗੀ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਤੇ ਹਲਕਾ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਜੀ ਚੱਬੇਵਾਲ ਵੱਲੋਂ ਕੀਤੀ ਜਾਵੇਗੀ। ਤੇ ਇਸ ਦੌਰਾਨ ਮੈਂ ਸਾਰੇ ਖਿਡਾਰੀਆਂ ਨੂੰ ਇਹ ਅਪੀਲ ਕਰਦਾ ਕਿ ਬਿਨਾਂ ਕਿਸੇ ਨਸ਼ੇ ਦਾ ਸੇਵਨ ਕੀਤੇ ਆਪਣੇ ਗਰਾਊਂਡ ਦੇ ਵਿੱਚ ਆਪਣੇ ਜੌਹਰ ਦਿਖਾਣੇ ਆ ਤੇ ਰੈਫਰੀ ਦੇ ਜੋ ਰੂਲ ਐਂਡ ਰੈਗੂਲੇਸ਼ਨਸ ਹੈਗੇ ਆ, ਉਸ ਦੇ ਨਾਲ ਖੇਡਣਾ ਹੈ। ਤੇ ਉਸ ਤੋਂ ਬਾਅਦ ਸਾਰੇ ਹਲਕਾ ਨਿਵਾਸੀਆਂ ਦਾ, ਨਗਰ ਨਿਵਾਸੀਆਂ ਦਾ ਇੱਥੇ ਮੈਂ ਪਹੁੰਚਣ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।